ਮਾਂ ਭੈਣ ਦੀਆਂ ਗਾਲਾਂ ਤਾਂ ਐਵੇਂ ਕੱਢੀ ਜਾਂਦਾ ਨਾ, ਪਤਾ ਨਹੀਂ ਕਿੱਥੇ ਪੜ੍ਹ ਕੇ ਆਇਆ ਹੈ।
ਤੇ
ਇੱਕ ਆਹ ਵੀ ਸੁਣਾ, ਕਹਿੰਦਾ ਜਦ ਕੰਮ ਹੀ ਇਹ ਕਰਨਾ ਹੈ, ਫਿਰ ਨੱਚਣ ਲੱਗ ਗਏ ਤੇ ਸੰਗ ਕਾਹਦੀ ਆ? ਉਹਨੂੰ ਕੌਮ ਦਾ ਹੀਰਾ ਪੇਸ਼ ਕਰਤਾ।
ਉਹ ਹੁਣ ਇਹ ਸੋਚਦਾ
84 ਤੇ ਜਦੋਂ ਗੁਰਦੀਪ ਸਿੰਘ ਜੱਲੂਪੁਰ ਖੇੜਾ ਕੌਮ ਨਾਲ ਖਲੋ ਗਿਆ, ਇਹ ਇੰਦਰਾ ਗਾਂਧੀ ਨਾਲ ਖਲੋ ਗਏ। ਅਜਨਾਲੇ ਥਾਣੇ ਲੈ ਜੇ ਇੱਕ ਬੰਦਾ ਛਡਾਉਣ ਵਾਸਤੇ, ਤੋਂ ਕਮਜ਼ੋਰ, ਬੁਜ਼ਦਿਲ, ਘਟੀਆ ਬੰਦਾ ਕੌਣ ਹੋ ਸਕਦਾ? ਫਿਰ ਕਿਹੜਾ ਗੁਰੂ ਦਾ ਇਹ ਜਾਂ ਤੁਸੀਂ ਇਹ ਵੇਖਿਆ ਇਹ ਢੋਂਗੀ ਹੁੰਦੇ ਜੀ। ਪ੍ਰਧਾਨ ਮੰਤਰੀ ਬਾਜੀ ਕੇ ਉਹ ਸੀ ਜਿਹੜਾ ਇਸ ਤਰ੍ਹਾਂ ਪਟਾਂ ਨੂੰ ਹੱਥ ਮਾਰਦਾ ਸੀਗਾ, ਬਿੱਟੂ ਬਿੱਟੂ, ਉਹ ਸੁਣਾ ਦੇ, ਉਹ ਵੀ ਭੁੱਲ ਗਏ ਹੋਣੇ। ਖੇਤਰਾਂ 'ਚ ਆ ਗਈ, ਖੇਤਰਾਂ 'ਚ, ਤੇ ਉਹ ਆ ਕੇ ਦੱਸਣ ਡਿਆ ਕਿ ਇਹ ਤਾਂ ਟ੍ਰੈਮਾਡੋਲ ਤੇ ਆ। ਇਹਦੀ ਅਸਲੀ ਚਿਹਰਾ ਆ ਹੁਣ ਸੁਣ ਲਿਓ।
ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ 2.5 ਸਾਲ ਪਹਿਲਾਂ ਹੋਇਆ।
ਹੂੰ।
ਜ਼ਿਆਦਾ ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ।
ਅੱਛਾ। ਹੂੰ।
ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ, ਸ਼ੇਰ ਹੋਣੀ, ਬੱਗੇ ਹੋਣੀ ਹੁੰਦਾ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਹੂੰ। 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 ਅੱਛਾ।
ਇਹਨਾਂ ਨੂੰ ਮੈਂ ਕਿਹਾ ਸੀ ਵੀ ਨਿਕਲ ਜਾ, ਇਹ ਨਿਕਲਿਆ ਨਹੀਂ ਉਦੋਂ ਜੈਪਾਲ, ਵੀ ਇਹ ਥੋੜਾ ਜਿਹਾ ਜ਼ਿਆਦਾ ਈਜ਼ੀ ਲੈ ਗਿਆ ਕੰਮ, 7-8 ਸਾਲ ਬੰਦਾ ਫੜਿਆ ਨਾ ਨਾ ਜਾਵੇ, ਉਹਨੂੰ ਹੋ ਜਾਂਦਾ ਵੀ ਥੋੜਾ ਸ਼ਾਇਦ ਮੈਂ ਕਦੀ ਫੜਿਆ ਨਹੀਂ ਜਾਣਾ।
ਹੂੰ। ਹੂੰ।
ਹੂੰ। ਹੋਰ ਰੌਲਾ ਇਹ ਮਸਲਾ ਇਹ ਆ ਵੀ ਪੈਸੇ ਦਾ ਖੇਡ ਨਹੀਂ ਏਡੀ ਔਖੀ, ਪੈਸਾ ਤਾਂ ਤੈਨੂੰ ਪਤਾ ਵੀ ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤੇ ਕੈਸ਼ ਇੱਧਰ ਉੱਧਰ ਕਰ ਲੈਣੀ, 2.5-3 ਕਰੋੜ ਰੁਪਈਏ ਦਾ ਖੇਡ ਨਹੀਂ।
ਹੂੰ।
ਆ ਫੇਰ ਕਰੀ ਆ, ਧਿਆਨ ਨਾਲ ਸੁਣਿਓ ਹੁਣ ਤੇ। ਇਹ ਮੈਂ ਪਹਿਲਾਂ ਵੇਖਿਆ ਪ੍ਰਚਾਰਕ ਇਹ ਜਿਹਾ ਆ, ਸੁਣਿਓ। ਮਾਂ ਭੈਣ ਦੀਆਂ ਗਾਲਾਂ ਤਾਂ ਐਵੇਂ ਕੱਢੀ ਜਾਂਦਾ ਨਾ, ਪਤਾ ਨਹੀਂ ਕਿੱਥੇ ਪੜ੍ਹ ਕੇ ਆਇਆ ਹੈ।
ਆਪਣੇ ਕੋਲ ਸਿਚੁਏਸ਼ਨ ਇਹ ਆ ਵੀ ਜਿੱਧਰ ਮੈਨੂੰ ਜ਼ਿਆਦਾ ਤੰਗੀ ਲੱਗੀ ਮੈਂ ਤੇ ਕੈਸ਼ ਇੱਧਰ ਉੱਧਰ ਕਰ ਲੈਣੀ,
ਕੈਸ਼
ਹੂੰ।
2.5-3 ਕਰੋੜ ਰੁਪਈਏ ਦਾ ਖੇਡ
ਜਿਹਨਾਂ ਦਾ ਜਦ ਬਾਹਲਾ ਤੰਗੀ ਲੱਗੀ ਨਾ, ਕੈਸ਼ ਵੈਨ ਮੈਂ ਇੱਧਰ ਉੱਧਰ ਕਰ ਦੇਣੀ ਇੱਕ ਮਿੰਟ 'ਚ। ਆ ਬੜਾ
ਸਾਰੀ। ਜਦੋਂ ਕੰਮ ਹੀ ਆਪਾਂ ਇਹ ਕਰਨਾ ਫਿਰ ਉਹ ਨੱਚਣ ਲੱਗ ਪਏ ਵਸੰਕਾ ਦੀ, ਉਹੀ ਗੱਲ ਆ।
ਹੂੰ।
ਤੇ
ਇੱਕ ਆ ਵੀ ਸੁਣਾ, ਕਹਿੰਦਾ ਜਦ ਕੰਮ ਹੀ ਇਹ ਕਰਨਾ ਹੈ, ਫਿਰ ਨੱਚਣ ਲੱਗ ਗਏ ਤੇ ਸੰਗ ਕਾਹਦੀ ਆ? ਉਹਨੂੰ ਕੌਮ ਦਾ ਹੀਰਾ ਪੇਸ਼ ਕਰਤਾ ਪਿਓ ਦੇ ਪੁੱਤ ਨੂੰ
ਉਹ ਹੁਣ ਇਹ ਸੋਚਦਾ ਵੀ ਜਿਹੜਾ ਤੈਨੂੰ ਪ੍ਰੋਮਿਸ ਕੀਤਾ ਉਹ ਤਾਂ ਮੈਨੂੰ ਪਤਾ ਨਾ ਵੀ ਮੇਰੇ ਕੋਲ ਹੈਗਾ ਪਿਆ, ਹੁਣ ਉਹ ਮੈਂ ਤਾਂ ਨਹੀਂ ਛੇੜਦਾ ਸਮਾਨ, ਠੀਕ ਹੈ।
ਹੂੰ।
ਜਿਹੜੇ ਬੰਦੇ ਕੋਲ ਇੱਕ ਕੋਲ ਪਿਆ ਉਹ ਤੇ ਆਪਾਂ ਨੂੰ ਪਤਾ ਵਾ, ਸੋਨਾ ਵਾ ਤੇ ਪੈਸੇ ਆ, ਹਨਾ, ਉਹ ਤੇ ਬੰਦਾ ਆਪਣਾ ਜਾਣਕਾਰ ਆ।
ਹੂੰ।
ਉਹ ਸਿਚੁਏਸ਼ਨ ਇਹ ਆ ਵੀ ਨਾ ਤੇ ਉਹ ਪੈਸਾ ਕੱਢ ਸਕਦਾ, ਉਹ ਸਾਲਾ ਰਹਿੰਦਾ ਹੈ ਵੀ ਜਿੱਦਾਂ ਸਾਈਕਲ ਨੂੰ ਪੈਂਚਰ ਨਹੀਂ ਲਾਉਂਦਾ ਹੁੰਦਾ, ਇਹਨਾਂ ਦੀ ਸਿਚੁਏਸ਼ਨ ਹੈ ਵੀ ਦਿਖਾਉਂਦਾ ਏਦਾਂ, ਹਨਾ।
ਹੂੰ। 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 ਆਹੋ।
ਤੇ ਬਚਿਆ ਵੀ ਤਾਂ ਵਾ, ਜੇ ਉਹਨੇ ਅੱਜ ਪੈਸੇ ਸ਼ੋਅ ਕਰਤੇ ਜਾਂ ਸੋਨਾ ਵੇਚਣ ਤੁਰ ਪਿਆ, ਸੋਨੇ ਦੀ ਟ੍ਰੇਡ, ਜਿਹੜਾ ਸੋਨਾ ਨਾ,
ਦਿਖਾਉਂਦਾ ਏਦਾਂ।
ਹੂੰ।
ਸੋਨੇ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਹੈ ਵੀ ਸੋਨੇ ਦੀ ਪਛਾਣ ਹੁੰਦੀ ਹੈ, ਲੁੱਟਣਾ ਤੇ ਗਹਿਣਾ ਹੁੰਦਾ, ਠੀਕ ਹੈ। ਹੁਣ ਸੁਨਿਆਰੇ ਕੀ ਆ ਵੀ ਜੇ ਤੇ ਕੋਈ ਆਪਣਾ ਜਾਣਕਾਰ ਹੋਵੇ ਬੰਦਾ ਜਿਹੜਾ ਰਿਸਕ ਲੈ ਸਕੇ, ਤੇ ਪੁਲਿਸ ਭੈਣ ਚੋ ਟੱਬਰ ਰੋਲ ਦਿੰਦੀ ਹੈ ਜੇ ਬੰਦੇ ਨੂੰ ਪਤਾ ਲੱਗ ਜਾਵੇ ਵੀ ਸੋਨਾ ਪਿਘਲਾ ਕੇ ਇਹਨਾਂ ਨੇ ਬਿਸਕੁਟ ਬਣਾਇਆ ਜਾਂ ਕੁਛ ਕੀਤਾ।
ਹੂੰ। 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 ਹੂੰ।
ਜਿਹੜਾ ਬਿਸਕੁਟ ਵੀ ਬਣਦਾ ਉਹ ਵੀ ਕੰਪਨੀ ਦਾ ਬਣਦਾ। ਸੋ ਕੁੱਲ ਮਿਲਾ ਕੇ ਸੋਨਾ ਵੇਚਣਾ ਸਭ ਨੂੰ ਔਖੀ ਗੱਲ ਆ। ਜਿਹੜਾ ਕਿਤੇ ਵੀ ਤੁਸੀਂ ਵੇਚਣਾ ਨਾ ਸੋਨਾ, ਉਹ ਬਹੁਤ ਔਖਾ।
ਹਾਂ।
ਕਿਸੇ ਵੀ ਸਟੇਟ 'ਚ ਵੇਚੋ, ਖਬਰੀਆਂ ਨੂੰ ਪਤਾ ਹੁੰਦਾ ਵੀ ਸੋਨਾ ਇੰਨਾ ਜੇ ਵਿਕਿਆ ਨਾ ਕਦੇ, ਉਹਦੀ ਇਨਕੁਆਇਰੀ ਹੋਣੀ ਹੋਣੀ।
ਹੂੰ। ਹੂੰ।
ਉਹ ਸੋਨਾ ਹੁਣ ਮੰਗਾਉਣਾ ਇੱਧਰ।
ਅੱਛਾ।
ਥੋੜਾ ਥੋੜਾ ਕਰਕੇ। ਉਹ ਮੇਰੀ ਗੱਲ ਹੋਈ ਬੰਦੇ ਨਾਲ ਤੇ ਪਰ ਉਹ ਬੰਦਾ ਕਹਿੰਦਾ ਵੀ ਜਿੱਦਾਂ ਮਤਲਬ ਹਜੇ ਨਹੀਂ, ਹਜੇ 6 ਮਹੀਨੇ ਉਹ ਫੋਨ ਵੀ ਨਹੀਂ ਕਹਿੰਦਾ, ਉਹਨੇ ਮੈਨੂੰ ਫੋਨ ਕਰਕੇ ਸਿਰਫ ਦੱਸਿਆ ਸੀ ਕਿ ਕੀ ਕਰਨਾ। ਤੇ ਉਸ ਤੋਂ ਬਾਅਦ ਉਹਨੇ ਮੈਨੂੰ ਇਹੋ ਗੱਲ ਕਹੀ ਵੀ ਮੈਨੂੰ ਫੋਨ ਨਾ ਕਰੀਂ। 6 ਮਹੀਨੇ ਬਾਅਦ ਕਹਿੰਦਾ ਮੈਂ ਤੈਨੂੰ ਆਪੇ ਕਾਲ ਕਰੂੰਗਾ, 6 ਮਹੀਨੇ ਪੈ ਲੈਣ ਦੇ, ਹਨਾ। ਤੇ 6 ਮਹੀਨੇ ਪੈ ਗਏ ਤੇ ਉਦਾਂ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਮੈਂ ਉਧਰੋਂ ਕਹਿੰਦਾ, ਅਮਰੀਕਾ ਕਹਿੰਦਾ ਕਿਸੇ ਬੰਦੇ ਨੂੰ ਪੈਸੇ ਪਾਉਣ ਦੇ, ਪਰ ਆਉਂਦਾ ਉਹਨੂੰ ਮੈਂ ਇਹ ਨਹੀਂ ਦੱਸਣਾ ਵੀ ਮੈਂ ਪੈਸੇ ਇੱਧਰੋਂ ਦੇਣੇ ਆ, ਉਦਾਂ ਮੈਂ ਕਹਿ ਦੂੰ। ਹੁਣ ਉਹ ਜੇ ਆ ਜਾਂਦੇ ਪੈਸੇ, ਹਨਾ, ਫਿਰ ਤੇ ਆਪਣੇ ਗੱਲ ਮਸਲੇ ਹੱਲ ਹੋ ਜਾਣਗੇ ਬਹੁਤ। 12-13 ਹਜ਼ਾਰ ਡਾਲਰ ਜਾਂ 15,000 ਡਾਲਰ ਜਿੰਨਾ ਵੀ ਆਉਂਦਾ। ਮੈਂ ਉਹਨਾਂ ਨੂੰ ਕਿਹੜਾ ਕਹਿਣਾ ਵੀ ਮੇਰਾ ਹਿਸਾਬ ਕਰੋ ਭੈਣ ਚੋ, ਕਿਹੜਾ ਵੀ ਆਪਾਂ ਦਿਹਾੜੀਆਂ ਲਾ ਕੇ ਕਮਾਏ ਆ। ਤੇ ਜੇ ਤਾਂ ਉੱਧਰੋਂ ਨਿਕਲ ਜਾਂਦਾ ਕੰਮ, ਫਿਰ ਤੇ ਕੋਈ ਸੌਖਾ ਹੀ ਸਾਰਾ ਕੰਮ, ਫਿਰ ਤੇ ਮਸਲਾ ਹੱਲ ਹੋ ਜਾਊਗਾ, ਫਿਰ ਮੈਂ ਇੱਧਰੋਂ ਜਿਹੜਾ ਪਾਸਪੋਰਟ ਦਾ ਰੌਲਾ ਉਹ ਵੀ ਨਿਬੇੜ ਲੂੰਗਾ, ਹਨਾ। ਕਿਉਂਕਿ ਮੈਨੂੰ ਹੁਣ ਜੇ ਕ੍ਰੈਡਿਟ ਕਾਰਡ ਵਾਲਿਆਂ ਨੇ ਵੀ ਮੈਂ ਕਰਨੀ ਪਈ ਸੈਟਲ।
ਹੁਣ ਮੈਨੂੰ ਤੁਸੀਂ ਬੜੇ ਬੜੇ ਤੁਸੀਂ ਵੇਖੇ ਹੋਣੇ ਜੀ ਗੁਰੂ ਦੇ ਸਿੱਖ। ਇੱਕ ਤਾਂ ਉਹ ਹੁੰਦੇ ਆ ਗੁਰੂ ਦੇ ਸਿੱਖ ਜਿਹੜੇ ਵਾਕਈ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ। ਇੱਕ ਹੁੰਦੇ ਇਹ ਜਿਹੇ ਢੋਂਗੀ ਜਿਨ੍ਹਾਂ ਨੇ ਬੀਬੀ ਖਾਲੜਾ ਦੀ ਵੀ ਵਿਰੋਧਤਾ ਕੀਤੀ। 84 ਤੇ ਜਦੋਂ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਕੌਮ ਨਾਲ ਖਲੋ ਗਿਆ, ਇਹ ਇੰਦਰਾ ਗਾਂਧੀ ਨਾਲ ਖਲੋ ਗਏ। ਜਿਨ੍ਹਾਂ ਨੇ 2019 ਚ ਕਾਂਗਰਸ ਦੀ ਮਦਦ ਕੀਤੀ, ਹੁਣ ਲਾ ਲਿਆ ਹਿਸਾਬ ਕਿ ਯਾਰ ਇਸ ਤਰ੍ਹਾਂ ਗੱਡੀ ਨਹੀਂ ਚੱਲਦੀ, ਹੁਣ ਆ ਕੇ ਆਪਦੇ ਆਪ ਨੂੰ ਗੁਰੂ ਦਾ ਸਿੱਖ ਸ਼ੋਅ ਕਰਤਾ। ਹੁਣ ਤੁਸੀਂ ਬੜੀ ਦੁਨੀਆ ਵੇਖੀ ਆ, ਮੈਨੂੰ ਇਹ ਸਮਝਾ ਦਿਓ, ਇਹ ਕਿਹੜਾ ਇਹੋ ਜਿਹਾ ਪ੍ਰਚਾਰਕ ਵੇਖਿਆ ਜਿਹੜਾ ਪਹਿਲਾਂ ਤਾਂ ਗੁਰੂ ਸਾਹਿਬ ਦੀ ਸਵਾਰੀ ਗੁਰੂ ਸਾਹਿਬ ਨੂੰ ਅਜਨਾਲੇ ਥਾਣੇ ਲੈ ਜਾਏ ਇੱਕ ਬੰਦਾ ਛਡਾਉਣ ਵਾਸਤੇ? ਇਹ ਤੋਂ ਕਮਜ਼ੋਰ, ਬੁਜ਼ਦਿਲ, ਘਟੀਆ ਬੰਦਾ ਕੌਣ ਹੋ ਸਕਦਾ? ਫਿਰ ਕਿਹੜਾ ਗੁਰੂ ਦਾ ਇਹੋ ਜਿਹਾ ਤੁਸੀਂ ਇਹ ਵੇਖਿਆ, ਇਹ ਢੋਂਗੀ ਹੁੰਦੇ ਜੀ, ਜਿਹੜਾ ਕਹਿੰਦਾ ਬੈਂਕ ਲੁੱਟਣਾ, ਕੈਸ਼ ਵੈਨ ਲੁੱਟਣੀ, ਆ ਤਾਂ ਇਤਨਾ ਲੁੱਟ ਲਈਦੀ ਆ। ਅੱਜ ਜੇ ਮੈਂ ਆਹੀ ਕੰਮ, ਫਿਰ ਸ਼ਰਮ ਕੀ, ਨੱਚਣਾ ਕੀ ਤੇ ਸ਼ਰਮ ਕੀ? ਮਤਲਬ ਬੈਂਕ ਲੁੱਟਣਾ, 22 ਕਰੋੜ ਹਥਿਆਰ ਦੀ ਖੇਪ, ਇਹ ਕਿਹੜਾ ਪ੍ਰਚਾਰਕ ਇਹੋ ਜਿਹੇ ਕੰਮ ਕਰਦਾ ਜਿਹੜਾ ਆਪਦੇ ਆਪ ਨੂੰ ਅੱਜ ਵੱਡਾ ਪੰਥਕ ਸ਼ੋਅ ਕਰਦੇ ਆ?